ਚੱਲ ਵੀ ਨਵਦੀਪ ਕੌਰੇ, ਚੁੱਕੋ ਮੰਜੇ ਮੰਜੇ, ਹੈਂ।
ਚੁੱਕਣ ਲੱਗੇ ਆਂ।
ਜਿਹਦੀ ਵੇਟ ਸੀ ਇੰਨੇ ਦਿਨਾਂ ਤੋਂ।
ਉਹ ਜੀ, ਉਹ ਘੜੀ ਆ ਗਈ।
ਇੱਥੇ ਲਾ ਲੈਨੇ ਆਂ ਹਨਾ ਜੇ।
ਇੱਥੇ ਰੱਖ ਦਿੰਦੀ ਹਾਂ ਇਹਨਾਂ ਨੂੰ, ਹਾਂ ਮੈਂ।
ਇੱਥੇ ਲਾ ਲੈਨੇ ਆਂ, ਮੁੜ ਕੇ ਵਾਲਪੇਪਰ ਵਾਲਾ ਵੀ ਅੱਜ ਆਈ ਚੱਲਿਆ। ਕੰਧਾਂ ਤੇ ਤਾਂ ਚਲੋ ਨਹੀਂ ਕਰਾਉਣਾ, ਥੱਲੇ ਮੈਟਿੰਗ ਕਰਾਉਣੀ ਕੱਲੀ। ਤਾਂ ਵੇਖੋ ਕਿੱਦਾਂ ਸਲਾਬਾ ਨਿਕਲਿਆ, ਇਹਦਾ ਕਰਕੇ ਸੋਚਿਆ ਵੀ ਥੱਲੇ ਥੱਲੇ ਮੈਟਿੰਗ ਕਰਾ ਛੱਡਦੇ ਆ। ਕਿਉਂ ਭਾਜੀ, ਵਧੀਆ ਹੋਏਗਾ ਨਾ ਥੱਲੇ ਹੋ ਗਈ ਤੇ?
ਵਧੀਆ ਜੀ, ਬਹੁਤ ਵਧੀਆ।
ਸਾਡੇ ਪ੍ਰਾਹੁਣੇ ਆਏ ਆ।
ਕਰਮਾਂ ਵਾਲੇ ਆਏ ਨੇ ਭਾਜੀ ਹੁਣੀ।
ਅਸੀਂ ਆਏ ਤੇ ਚਲੋ ਮਹੀਨਾ ਨਾਲ ਹੀ ਸੋਫੇ ਆ ਗਏ ਤੁਹਾਡੇ।
ਮਹੀਨਾ ਹੋ ਚੱਲਿਆ ਏ।
ਵਧੀਆ ਹੋ ਗਿਆ।
ਮੈਂ ਅੱਗੇ ਰਾਤੀ ਵੀ ਨਵਦੀਪ ਨਾਲ ਡਿਆ ਗੱਲ ਕਰਨ, ਮੈਂ ਕਿਹਾ ਵੀ ਕਰਮਾਂ ਵਾਲੇ ਆਏ ਨੇ, ਉਹ ਵਾਲਪੇਪਰ ਵਾਲਾ ਜਿਹੜਾ ਵਾ ਮੈਟਿੰਗ ਕਰਾਉਣੀ ਆਂਦਾ ਸੀ ਹਜੇ 2 ਦਿਨ ਨਹੀਂ ਟਾਈਮ, ਉਹ ਵੀ ਅੱਜ ਆ ਚੱਲਿਆ ਤੇ ਸੋਫੇ ਵੀ ਅੱਜ ਆ ਗਏ ਨੇ।
ਦੋਵੇਂ ਕੰਮ ਹੋ ਗਏ ਜੇ।
ਸਹੀ।
ਉਹ ਵੀ ਆ ਗਿਆ ਤੇ ਨਾਲ ਹੀ ਕੰਮ ਇਹ ਵੀ, ਨਾਲ ਸੋਫੇ ਲੱਗ ਜਾਣੇ।
ਹਾਂ।
ਉਹਦੇ ਨਾਲ ਸੈਟਿੰਗ ਕਰਨਗੇ ਸਾਡੇ ਨਾਲ।
ਚਲੋ। ਮੈਂ ਆ ਬਸ ਆ ਗਏ ਆ, ਸੋ ਕੇ ਲੰਘ।
ਤੁਹਾਡੇ ਵੀ।
ਬਹਿ ਬੂ ਕੇ ਨਹੀਂ, ਪ੍ਰਾਹੁਣਿਆਂ ਨੂੰ, ਜਵਾਈਆਂ ਨੂੰ ਪਹਿਲਾਂ।
ਪਹਿਲ ਇਹਨਾਂ ਦੀ ਕਿ।
ਪਹਿਲ ਤੁਹਾਡੀ।
ਆ ਮੁੜ ਕੇ ਬਾਅਦ ਚ ਬਾਵਾਂਗੇ।
ਅਸੀਂ ਬਾਅਦ ਚ ਬਾਵਾਂਗੇ।
ਚਲੋ, ਇਕੱਠੇ ਬਹਿ ਜਾਂਗੇ।
ਚਲੋ ਜਿੱਦਾਂ ਮਰਜ਼ੀ। ਵੇਖਾਂ ਮੈਂ ਆਪਣਾ?
ਹਾਂਜੀ।
ਕਿੱਥੇ ਕੁ ਆ ਗਏ? ਆਉਂਦਾ, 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 ਕੋਈ ਨਹੀਂ। ਕੱਟ ਦੇ ਫੁੱਲ, ਫੁੱਲ। ਓ ਸਿੱਧਾ ਕਰ ਲੋ, ਸਿੱਧਾ ਕਰ। ਤੇਲ ਤੂਲ ਲੈ ਆ। ਮੰਮੀ ਆਂਦੀ ਚੋ ਲਿਓ। ਨਹੀਂ ਸੱਚ, ਸੀਤਾਂ ਦੀਦੀ ਆਂਦੀ ਸੀ। ਹਾਂ, ਇਹ ਇੱਥੇ ਹੈਗਾ ਜੀ। ਆ ਵੇ ਉਰਾਂ ਹੈਗਾ ਜੀ। 1 ਮਿੰਟ ਰੁਕ ਜਿਓ ਮਾੜਾ ਜਿਹਾ। ਆਂਦੇ ਤੇਲ ਚੋਣਾ ਏ। ਕਈ ਉਹਨਾਂ ਕੇ ਪੈਸੇ ਵੀ ਦਓ। ਦਿਨ ਵੀ ਵਾਹਵਾ ਹੋ ਗਏ ਨੇ, ਮਹੀਨਾ ਹੀ ਹੋ ਚੱਲਿਆ।
ਉਹ ਉਧਰ ਆਸ ਹੋਏ ਨਾ ਲਾਉਣੇ।
ਚਲੋ ਵਾਹਿਗੁਰੂ ਨੇ ਅੱਜ ਨਾ ਦਿਨ ਲੈਣ ਦਾ। ਚਲੋ ਜੀ, ਆ ਜਾਓ ਜੀ।
ਨਾਲੇ ਮੈਨੂੰ ਸਗਨ ਮਿਲੇਗਾ।
ਦਊਗਾ ਕੌਣ? ਨਹੀਂ, ਜਿਹੜੇ ਸੋਫੇ ਲਿਆਉਣ ਡਏ ਨੇ। ਇਹ ਇੱਥੇ ਲਾਉਣੇ ਸਾਹਿਬ, ਇੱਥੇ ਲਾਈ ਜਾਓ ਡਰਾਇੰਗ ਰੂਮ 'ਚ, ਆਹ ਆਪਣਾ ਹਾਲ 'ਚ।
ਦੀਦੀ ਨੂੰ ਲੱਗਦਾ ਪਤਾ ਨਹੀਂ ਲੱਗਾ।
ਨਾ।
ਲੋ ਜੀ, ਵੇਟ ਖਤਮ, ਸੋਫੇ ਬਣ ਕੇ ਆ ਗਏ ਨੇ। ਬਹੁਤ ਖੁਸ਼ੀ ਹੁੰਦੀ ਆ, ਵਾਹਿਗੁਰੂ ਸਾਰਿਆਂ ਦੇ ਸੁਪਨੇ ਪੂਰੇ ਕਰੇ। ਆਜੋ, ਆਜੋ, ਆਜੋ। ਹਾਂ।
ਆ ਗਏ, ਆ ਗਏ ਬਸ।
ਸੋਫੇ ਆਉਂਦੇ ਹੀ ਆਦੇ ਆ।
ਖੁਸ਼ ਹੀ ਬੜਾ ਵਾ ਉਹ ਤੇ।
ਤੇ ਲੈ ਹੋਰ। ਉਹ ਕਿਸੇ ਦਾ ਵੀ ਭਾਜੀ ਵੇਂਹਦਾ ਹੁੰਦਾ ਸੀ ਨਾ, ਸੋਹਣਾ ਘਰ ਬਣਿਆ ਜਾਂ ਕਲਰ ਵਗੈਰਾ, ਲੜਦਾ ਹੁੰਦਾ ਸੀ ਸਾਡੇ ਨਾਲ। ਤੁਸੀਂ ਕਿਉਂ ਨਹੀਂ ਆਂਦਾ ਸੋਹਣਾ ਬਣਾਉਂਦੇ?
ਨਿਆਣਿਆਂ ਨੂੰ ਚਾਅ ਹੁੰਦਾ।
ਸਹੀ ਗੱਲ ਆ।
ਹਰ ਚੀਜ਼ ਕੋਈ ਵੀ ਘਰ 'ਚ ਬਣਦੀ ਹੈ ਤੇ
ਹਾਂਜੀ, ਬੱਚਿਆਂ ਨੂੰ ਵੀ, ਸਿਆਣਿਆਂ ਨੂੰ ਵੀ, ਸਾਰਿਆਂ ਨੂੰ। ਕਿੱਥੇ ਚੱਲਿਆ ਵਾ? ਹਾਂਜੀ, ਹਾਂਜੀ। ਕਿੱਥੇ ਆ? ਆਈ ਲਾ ਕਿਤੇ। ਆਈ ਲਿਖਿਆ। ਸੋਹਣਾ? ਉਹ ਫਾੜੀ ਨਾ, ਲਫਾਫਾ ਨਾ ਫਾੜੀ। ਲਫਾਫਾ ਨਹੀਂ ਫਾੜਨਾ। ਤੇ ਫਾੜਨਾ ਹੈ। ਬੜੇ ਆਉਣ ਲੱਗੇ ਤੇ ਇੱਧਰ ਸਾਡੀ ਰਸੋਈ ਬਣੀ ਪਈ ਏ। ਹੈਨਾ? ਅਗਮ ਭੰਗੜਾ ਹੀ ਪਾਈ ਜਾਂਦੇ ਆ। ਹਾਂ, ਬੜੇ ਸੋਹਣੇ ਆ। ਬੜੇ ਸੋਹਣੇ ਲੱਗਣ ਡਏ। ਹੁਣ ਫਿਰ ਡਾਂਸ ਕਰਕੇ ਵਿਖਾ ਦੇ, ਡਾਂਸ।
ਕੱਟਾ ਜਾ, ਇੱਕ ਹੋਰ ਕੱਟਾ ਨਾ ਲਗਾਈ।
ਡਾਂਸ ਕਰਕੇ ਦਿਖਾ ਦੇ ਫਿਰ। ਇਹ ਕਿੱਦਾਂ ਦਾ ਡਾਂਸ ਆ?
ਨਾ, ਬੈਠੇ ਕਿ ਨਹੀਂ ਪਹਿਲਾਂ? ਆ ਵੀ ਮਹਿਤਾਬ ਜੋੜ ਕੇ ਵੇਖੋ ਭਲਾ ਨਾਲ। ਆ ਵੀ ਉਰਲਾ ਵੀ।
ਆਹ ਵਾਲਾ ਇਹਦੇ ਨਾਲ।
ਹਾਂ।
ਪਿੰਦਰ, ਅਗਮ ਕਹਿੰਦਾ ਮੈਂ ਪੀਜ਼ਾ ਬਣ ਗਿਆ।
ਲਓ ਜੀ, ਬੈੱਡ ਆਖਣਾ।
ਪੀਜ਼ੇ ਵਾਲੇ ਤੇ ਬੈਠਾ ਏ, ਠੀਕ ਆ। ਅਗਮ ਨੇ ਨਾਂ ਕਾਰਨਰ ਨੂੰ।
ਸੋਫੇ ਆ ਗਏ। ਹੁਣ ਲਿਆਓ ਚਾਹ ਤੇ ਬਹਿ ਕੇ ਚਾਹ ਪੀਨੇ ਆ।
ਉਹ ਲੈ ਆਉਣਾ, ਸ਼ੀਸ਼ਾ ਵੀ ਰੱਖ ਲੈਣਾ ਸੀ।
ਤੁਸੀਂ ਭਾਜੀ ਉਹ ਪਰਲੀਆਂ ਤੇ ਬਹੋ।
ਨਹੀਂ, ਉਹ ਲਾਹ ਦੇ ਲਿਫਾਫੇ।
ਲਾਹ ਦੋ, ਲਾਉਣ ਨੂੰ ਕਿਹੜਾ ਵੀ।
ਤਬ ਲਾ।
ਜਾ ਮਹਿਤਾਬ ਲਾ। ਤੁਸੀਂ ਉੱਤੇ ਬਹੋ।
ਹਾਂ, ਤੇ ਇੱਥੇ ਸ਼ੀਸ਼ਾ ਸ਼ੀਸ਼ਾ ਰੱਖ ਲਓ।
ਤੇ ਲਾਉਣੇ ਹੀ ਨੇ, ਹੋਰ ਲਾਉਣੇ। ਆਹੋ। ਹੈਂ?
ਕਹਿੰਦਾ ਫੀਲਿੰਗ ਆਉਂਦੀ ਥੋੜੀ ਬਹੁਤੀ। ਬਾਕੀ ਵੈਸੇ ਉੱਥੇ ਰੱਖ ਕੇ ਲਾਉਣੇ ਚਾਹੀਦੇ।
ਇੱਕ ਤੋਂ ਲਾਹ ਦੇ, ਕੋਈ ਨਹੀਂ।
ਲਾ ਦੇ, ਲਾ ਦੇ। ਹਾਂ, ਲਾ ਦੇ।
ਲੈ ਮੈਂ ਵੀ ਉਹਨਾਂ ਨਾਲ।
ਇਹ ਇੱਧਰ ਪਿੰਦਰ।
ਆ ਮੁੜ ਕੇ ਉਹਦਾ ਕੰਮ ਨਹੀਂ ਆ ਕਿਸੇ ਦਾ।
ਕਿਤੇ ਆਂਦਾ ਸਾਰਿਆਂ ਤੋਂ ਨਾ ਲਾ ਦਿਓ, ਇੱਕੋ ਤੋਂ ਹੀ ਲਾਇਓ। ਠੀਕ ਆ। ਅਗਮ, ਹੁਣ ਸੋਹਣੇ ਆ ਨਾ? ਵੈਸੇ ਆਪਣਾ ਸਾਰਾ ਡਰਾਇੰਗ ਰੂਮ ਭਰ ਜਾਣਾ ਵਾ, ਹੈਨਾ? ਸੋਹਣੇ ਲੱਗਣ ਡਏ ਆ। ਆ ਜਾਣੇ ਆ।
ਪੂਰਾ ਪੂਰਾ ਤਾਂ ਅਸੀਂ ਥੋੜਾ ਜਿਹਾ ਉਹਨੂੰ ਕਰ ਲੈਣਾ ਵਾ।
ਹੁੰਦਾ ਵਾ, ਕਈ ਵਾਰ ਜਿੱਦਾਂ ਮੈਰਿਜ ਤੇ ਜਾਈਦਾ ਵਾ, ਉੱਥੇ ਲੱਗੇ ਹੁੰਦੇ ਆ ਨਾ ਇਹੋ ਜਿਹੇ।
ਮੇਨ ਗੈਸਟ, ਮੇਨ ਜਿਹੜੇ ਹੁੰਦੇ, ਹਾਂ।
ਮੇਨ ਗੈਸਟ ਵਾਸਤੇ ਹੀ ਆ ਇਹ।
ਬੈਠ ਲੈਣ ਦੇ।
ਬਹੋ ਹਾਂ ਭਾਜੀ ਤੁਸੀਂ।
ਪਹਿਲਾਂ ਮੁੰਡੇ ਬੈਠਣ ਦੇ।
ਪਹਿਲਾਂ ਚੜ੍ਹ ਕੇ ਬੈਠ ਗਿਆ।
ਹੈਗੀ ਹੈ।
ਹਾਂ, ਰੱਖਿਆ ਜੀ ਅੰਦਰ ਮੈਂ ਬੈੱਡ ਤੇ। ਮੈਂ ਕਹਿੰਦੀ ਅੰਦਰ ਰੱਖਾ ਪਿਆ ਜੇ।
ਮੈਂ ਬੈਠ ਕੇ ਕੇਕ ਕੱਟੂਗਾ।
ਕੇਕ ਕੱਟੂਗਾ। ਠੀਕ ਆ। ਟੇਢਾ ਕਰਕੇ ਲੰਘਾਓ।
ਹੈਪੀ ਦੀ ਵਹੁਟੀ ਨੇ ਕੱਲ੍ਹ ਮੈਂ ਉਦੋਂ ਚਿੱਟਾ ਤੋੜ ਚੜ੍ਹਿਆ। ਆਈ ਆਈ ਹੈ ਤੂੰ।
ਮੈਂ ਕਿਹਾ ਸੀ, ਮੈਂ
ਪ੍ਰਾਹੁਣੇ ਆ ਗਏ ਘਰ।
ਆ ਗਏ ਆ? ਬਹੁਤ ਸੋਹਣੇ ਆ।
ਆਹੋ। ਉਧਰ ਸੁਣ ਤੇ ਸਹੀ। ਆ ਤੁਹਾਡਾ ਤੇ ਉੱਤੇ ਮੈਂ ਬਵਾਂਗਾ।
ਉੱਤੇ ਮੈਂ ਬੈਠੂਗਾ, ਉੱਤੇ ਮੈਂ ਬੈਠੂਗਾ, ਉੱਤੇ ਮੈਂ, ਉੱਤੇ ਮੈਂ, ਉੱਤੇ ਮੈਂ।
ਉਹ ਹੱਥ ਨਾ ਉੱਥੇ ਵੇਖ ਕੇ ਜਾ ਕੇ।
ਤੈਨੂੰ ਡੀਕਣ ਡਏ ਸੀ ਵੀ ਆ।
ਤੁਹਾਨੂੰ ਹੀ ਡੀਕਣ ਡਏ ਹਾਂ।
ਵੇਲਾ ਚਾਹ ਨਹੀਂ ਪੀਤੀ ਤੁਹਾਡੇ ਕਰਕੇ।
ਹਾਂਜੀ। ਸੋਹਣੇ ਆ। ਸੋਹਣੇ ਸੀ ਤਾਂ ਕੋਈ।
ਟੇਬਲ ਹੀ ਲਾਇਆ ਹੁਣ ਇੱਥੇ।
ਟੇਬਲ ਵੀ ਸੋਹਣਾ ਹੀ ਆ ਮੇਰੇ ਪੁੱਤ ਦਾ।
ਇਹ ਸਾਡੇ ਆ ਲੱਥਦਾ ਵਾ।
ਲੱਥਦਾ ਵਾ? ਚਲੋ ਕੋਈ ਨਹੀਂ, ਸੋਹਣਾ ਬਣਾ ਲਾਂਗੇ।
ਕਿਹੜਾ ਚ ਲੱਥਣਾ?
ਹਾਂਜੀ।
ਲੱਥਣਾ ਮਾਰੀ ਆ।
ਆਹੋ, ਉੱਪਰ ਲੱਥ ਦੇਣਾ ਕਵਰ। ਬਹੁਤ ਹੀ ਸੋਹਣੇ ਆ।
ਕਲਰ ਕਿੱਦਾਂ ਦਾ ਲੱਗਾ?
ਬਹੁਤ ਪਿਆਰਾ।
ਅੰਦਰ ਭਰ ਗਿਆ ਇਹ, ਵੇਖ ਲਓ, ਭਰ ਗਿਆ।
ਤੂੰ ਬਹਿ ਬੂ ਕੇ ਵੇਖ ਲੈ, ਚੱਲ ਜਾ ਉੱਤੋਂ ਦੀ।
ਮੈਂ ਚਾਹ ਪਿਆ ਲਾਂ ਸਾਂ।
ਚੱਲ ਚਾਹ ਵੀ ਬਣ ਜਾਂਦੀ ਹੈ, ਬਹਿ ਕੇ ਦੇਖ।
ਜੱਗੇ, ਰਾਜਾ ਤੇ ਪਹਿਲਾਂ ਉਠਾਤਾ ਵਾ।
ਤੁਹਾਡਾ ਘਰ ਹੈ ਸੋਹਣਾ।
ਲਓ।
ਸਾਡਾ ਹੀ ਘਰ ਸੋਹਣਾ ਵਾ, ਸਾਡਾ ਗੰਦਾ ਵਾ।
ਮੇਰੀ ਗੱਲ ਸੁਣੋ ਹਾਂ, ਤੇ ਥੱਲੇ ਹੋ ਕੇ ਬੈਠ ਜਾਓ ਹਾਂ, ਉੱਪਰ ਚੜ੍ਹ ਕੇ ਬੈਠੇ ਹੋ।
ਉਹ ਮੈਂ ਵੇਖਣ ਡਿਆ ਭਲਾ ਚੀਜ਼ਾਂ ਪੱਕੀਆਂ ਕਿ ਨਹੀਂ। ਕਿ ਨਹੀਂ, ਅਜੇ ਤਾਂ ਗਰੰਟੀ ਗਰੰਟੀ ਹੈਗੀ ਹੈ, ਬਹਿ ਬੂ ਕੇ ਬੰਦਾ ਵੇਂਹਦਾ।
ਸਹੀ ਗੱਲ।
ਢਿੱਲ ਮੱਠ ਹੁੰਦੀ ਕਰਾਉਣ ਵਾਲਾ ਬੰਦਾ ਸਹੀ।
ਠੀਕ ਆ।
ਬੜੇ ਹਨਾ ਦਿਨਾਂ ਤੋਂ ਡਏ ਸੀ ਇਹ ਜੀ, ਸੋਫੇ ਨਹੀਂ ਆਉਂਦੇ, ਸੋਫੇ ਨਹੀਂ ਆਉਂਦੇ। ਤੇ ਲਓ ਜੀ, ਆ ਗਏ ਨੇ। ਤੇ ਨਾਲੇ ਦੱਸੋ ਕਮੈਂਟ ਕਰਕੇ ਵੀ ਕਿੱਦਾਂ ਦੇ ਨੇ।
ਸਾਡਾ ਵੀ ਇੰਤਜ਼ਾਰ ਖਤਮ ਹੋ ਗਿਆ ਤੇ ਤੁਹਾਡਾ ਸਾਰਿਆਂ ਦਾ ਵੀ। ਬਸ ਥੋੜ੍ਹੀ ਜਿਹੀ ਕੋਈ
ਉਹ ਸਿਰਫ ਹੁਣ ਅੰਦਰ ਤਿਆਰ ਹੋਣ ਵਾਲਾ ਵਾ ਵੀ ਅੱਜ ਹੋ ਜਾਣਾ, ਕੱਲ੍ਹ ਨੂੰ ਆਪਾਂ ਉੱਧਰ ਕਰ ਦਾਂਗੇ।
ਹਾਂ।
ਸਾਡੇ ਸਾਰਿਆਂ ਦਾ।
ਕੀ ਸਾਰਿਆਂ ਦਾ?
ਸਾਰਿਆਂ ਦਾ ਇੰਤਜ਼ਾਰ ਖਤਮ ਹੋ ਗਿਆ ਕਹਿੰਦਾ। 25,000 ਰੁਪਇਆ।
ਮੈਂ ਫੇਰ ਆ ਗਈ ਨਾ ਮੈਂ, ਇੱਕ ਮੈਂ ਬੜੀ।
ਦੀਦੀ ਨੇ ਭਰਾ ਨੂੰ ਜੱਫੀ ਪਾਈ, ਭਰਜਾਈ ਨੂੰ ਨਹੀਂ ਵੇਖ ਲਓ ਪਾਈ, ਹਨਾ? ਵੀ ਮੇਰੀ ਭਰਜਾਈ ਨੇ ਪੈਸੇ ਜੋੜੇ ਤੇ ਫੇਰ ਸੋਫੇ ਆਏ ਆ।
ਲੈ, ਮੈਨੂੰ ਵੀ ਕਿੰਨੀ ਗੱਲ ਦੱਸੀ।
ਵਾਓ।
ਹਾਂ, ਸਾੜਾ ਸਾੜਾ ਚੀਜ਼ ਦਾ ਸੀ।
ਨਹੀਂ, ਭਰਾ ਨੇ ਤੇ ਵੀ ਗਾੜੀਓਂ ਹੋ ਕੇ ਵੀ
ਸਾੜਾ ਸਾੜਾ ਹੈ ਨਾ ਚੀਜ਼ ਦਾ ਸੀ।
ਨਹੀਂ, ਇੱਕ ਫਰਕ ਤਾਂ ਹੈਗਾ ਨਾ, ਭਰਾ ਗਾੜੀਓਂ ਹੋ ਕੇ ਡੀਕਣ ਡਿਆ ਸੀ, ਭਰਜਾਈ ਇੱਥੇ ਆ ਕੇ ਆਉਣ ਮੂੰਹ ਕੀਤਾ ਸੀਗਾ।
ਫੇਰ ਵੀ ਭਰਜਾਈ ਤੇ ਭਰਜਾਈ ਰਹਿ ਗਈ ਨਾ, ਹਨਾ? ਭਰਾ ਮੇਰਾ ਕਹਿੰਦਾ ਵੀ ਮੇਰੀ ਭੈਣ ਆਉਣ ਡਈ ਬਾਹਰੋਂ।
ਨਹੀਂ, ਉਹ ਵੀ ਡਈ ਚਾਹ ਬਣਾਉਣ ਡਈ ਤੁਹਾਡੇ ਲਈ।
ਨਹੀਂ, ਚਲੋ ਉਹ ਵੀ ਹੱਸਣ ਡੇ ਆ।
ਨਹੀਂ, ਇਹੋ ਜਿਹੀ ਭਰਜਾਈ ਥੋੜ੍ਹੀ ਕਿਸੇ ਨੂੰ ਮਿਲਣ ਡਈ ਜਿੱਦਾਂ ਦੀ ਮੇਰੀ ਭਰਜਾਈ ਇਹ ਆ।
ਨਹੀਂ, ਮੈਂ ਵੀ ਉਦਾਂ ਹੀ ਹੱਸਣ ਡਈ ਆਂ ਵੈਸੇ ਹਨਾ। ਵੈਸੇ ਮੰਨ ਲਓ ਦੀਦੀ, ਭਾਵੇਂ ਥੋੜ੍ਹੀ ਜਿਹੀ ਵੀ ਕਿਸੇ ਨੇ ਕੋਸ਼ਿਸ਼ ਕੀਤੀ, ਮੈਨੂੰ ਸੱਚੀ ਇੰਨੀ ਖੁਸ਼ੀ ਹੁੰਦੀ ਨਾ, ਭਾਵੇਂ 100 ਰੁਪਈਆ।
ਉਦਾਂ ਨਹੀਂ ਆ, ਵਾਕਈ ਨਹੀਂ ਸਾਡਾ ਲਿਆਉਂਦਾ ਹੈਗਾ, ਕੋਈ ਨਹੀਂ ਇਰਾਦਾ ਲਿਆਉਂਦਾ ਇਹਨੇ। ਚਲੋ ਜਿਸ ਤਰ੍ਹਾਂ ਵੀ ਜਿੰਨੇ ਕੁ ਜੋੜੇ ਤੇ ਚਲੋ ਹੀਲਾ ਵਸੀਲਾ ਹੀ ਹੁੰਦਾ ਹੈ।
ਕੋਈ ਨਹੀਂ ਇਰਾਦਾ।
ਨਹੀਂ,
ਬਾਕੀ ਆਪੇ ਮਹਾਰਾਜ ਕਰੀ ਜਾਂਦਾ।
ਭਾਈ ਤੇਰੇ ਵੀ ਇਦਾਂ ਕਰਦੇ ਨਾ, ਹੁਣ ਬੈੱਡ ਅਸੀਂ ਲਿਆਂਦੇ ਸੀ ਨਾ, ਮੈਂ 5000 ਰੁਪਏ ਜੋੜ ਕੇ ਤੇ ਜੇ ਦੀਵਾਨ ਬੈੱਡ ਸੀ ਤਾਂ ਵੀ ਮੈਂ 5-6000 ਰੁਪਏ ਜੋੜ ਕੇ ਭਾਈ ਤੇਰੇ ਨੂੰ ਦਿੱਤਾ ਤੇ ਫਿਰ ਦੀਵਾਨ ਬੈੱਡ ਲੈ ਆਏ।
ਆਹੋ, ਦੀਦੀ ਵੀ ਇਦਾਂ ਹੀ ਕਰਦੇ। ਦੀਦੀ ਗੱਲ ਕਰਨ ਦੀ, ਛੋਟੇ ਹੁੰਦੇ ਵੀ ਨਾ ਜਦੋਂ ਏਦਾਂ ਮਤਲਬ ਜੋੜਨੇ ਪੈਸੇ ਤੇ ਜੇ ਕੋਈ ਆਪਣੀ ਚੀਜ਼ ਲਿਆਉਣੀ ਤੇ ਕੱਢ ਕੇ ਮਤਲਬ ਫੜਾ ਦੇਣੀ ਕਿ ਸਾਡੀ ਲਿਆ ਦਿਓ, ਜੇ ਕੋਈ ਘਰ ਦੀ ਲਿਆਉਣੀ ਤੇ ਕੱਢ ਕੇ ਦੇਣੇ, ਭਾਵੇਂ ਆਪਣੇ ਕੋਲੋਂ ਕੋਈ ਪਾਉਂਦਾ ਸੀ, ਪਰ ਖੁਸ਼ੀ ਜੀ ਅਗਲੇ ਨੂੰ ਵੀ ਹੁੰਦਾ ਸੀ ਕਿ ਹਾਂ, ਇਹਨੇ ਆਹ ਚੀਜ਼ ਵਾਸਤੇ ਦਿੱਤੇ, ਹੁਣ ਭਾਵੇਂ ਜਿੱਥੋਂ ਮਰਜ਼ੀ ਪਾਵਾਂ ਤੇ ਆਹ ਚੀਜ਼ ਲੈ ਕੇ
ਉਹਦੇ ਨਾਲ ਲਿਆ ਕੋਈ ਤੇ ਖਾਓ ਤੇ ਚਾਹ।
ਸਾਨੂੰ ਗੱਲਾਂ ਇਹ ਸਾਰੀਆਂ ਦੱਸੀਆਂ।
ਮੂੰਹ ਤੇ ਮਿੱਠਾ ਕਰਾ।
ਉਹ ਸਾਡੀ ਸੇਵਾ ਪਾਣੀ ਵੀ ਕਰੇਗੀ, ਕਿਉਂ, ਠੀਕ ਹੈ ਨਾ? ਆਪ ਵੀ ਕੋਈ ਭਾਈ ਦਾ ਦੇ ਸਾਨੂੰ ਵੀ ਕੀ ਖਵਾ ਲੈਣਾ।
ਹੁਣ ਦੱਸੋ ਤੁਸੀਂ ਖਾਣਾ ਕੀ ਹੈ?
ਆਹ ਲਓ ਜੀ, ਸੇਵਾ ਪਾਣੀ ਵੀ ਤੁਹਾਡੀ।
ਤੇ ਖਾਓ ਪੀਓ ਜੋ ਮਰਜ਼ੀ।
ਸਪੈਸ਼ਲ ਲੈ ਕੇ ਆਈ ਜੀ।
ਸਪੈਸ਼ਲ ਕੀ ਲੈ ਕੇ ਆਈ ਆ? ਆਂਦਾ ਸਪੈਸ਼ਲ ਕੀ ਲੈ ਕੇ ਆਈ ਆ?